ਮੈਂ ਮਾੜਾ ਬਾਬਾ ਜੀ ਨੂੰ ਕਹਿ ਦੇਵਾਂ, ਉਹ ਆਪਣੇ ਛੋਟੇ ਸਾਹਿਬਜ਼ਾਦਿਆਂ ਦਾ, ਵੱਡੇ ਸਾਹਿਬਜ਼ਾਦਿਆਂ ਦਾ ਜਿਹੜਾ ਕਰਦੇ ਨੇ ਨਾ ਪ੍ਰੋਗਰਾਮ ਵੀ ਬਾਬਾ ਜੀ ਇੱਥੇ ਇੱਕ ਮਿੰਟ ਮੈਂ ਆ ਗਿਆ, ਕਦੀ ਬਾਅਦ ਵਿੱਚ।
ਮਹਲਾ ਦੂਜਾ। ਜਪ ਤਪ ਸਭ ਕੁਛ ਮੰਨਿਐ, ਅਵਰ ਕਾਲਾ ਸਭ ਬਾਦ। ਨਾਨਕ ਮੰਨਿਆ ਮੰਨੀਐ, ਬੁਝੀਐ ਗੁਰ ਪ੍ਰਸਾਦ। ਪਉੜੀ। ਆਇਆ ਸੋ ਮੇਰੀ ਪਤ ਪਾਇਆ, ਸਭ ਗੁਪਤ ਵਰਤਦਾ ਗੁਰਮੁਖ ਪ੍ਰਗਟਾਇਆ। ਗੁਣ ਗਾਵੈ ਗੁਣ ਚਲੈ ਗੁਣ ਮਾਹਿ ਸਮਾਇਆ। ਸੱਚੀ ਬਾਣੀ ਸੱਚ
ਰਤਨਾ ਸਾਰ ਨ ਜਾਣਨੀ ਅੰਧੇ ਵਤੇ ਲੋਏ। ਪੌੜੀ। ਨੌ ਦਰਵਾਜੇ ਕਾਇਆ ਕੋਟ ਹੈ, ਦਸਵੇਂ ਗੁਪਤ ਰਖੀਜੈ। ਬੱਜਰ ਕਪਾਟ ਨ ਖੁੱਲਣੀ, ਗੁਰ ਸ਼ਬਦ ਖੁਲੀਜੈ। ਅਨਹਦ ਵਾਜੇ ਧੁਨ ਵੱਜਦੀ, ਗੁਰ ਸ਼ਬਦ ਸੁਣੀਜੈ। ਤਿਲ ਘੜ ਅੰਤਰ ਚਾਨਣਾ ਕਰ ਭਗਤ ਮਿਲੀਜੈ। ਸਭ ਮਹਿ ਏਕ ਵਰਤਦਾ ਜਿਨ ਆਪੇ ਰਚਨ ਰਚਾਏ। ਸ਼ਲੋਕ ਮਹਲਾ ਦੂਜਾ। ਅੰਧੇ ਕੈ ਰਾਹ ਦਸਿਐ, ਅੰਧਾ ਹੋਏ ਸੁਝਾਏ। ਹੋਏ ਸੁਜਾਖਾ ਨਾਨਕਾ, ਸੋ ਕਿਉ ਉਜੜ ਪਾਏ। ਅੰਧੇ ਏਹ ਨ ਆਖੀਅਨ, ਜਿਨ ਮੁਖ ਲੋਇਣ ਲਾਏ। ਅੰਧੇ ਸਹੀ ਨਾਨਕਾ, ਖਸਮ ਕੁਥੇ ਜਾਏ। ਮਹਲਾ ਦੂਜਾ। ਸਾਹਿਬ ਅੰਧਾ ਜੋ ਕੀਆ ਕਰੇ ਸੁਜਾਖਾ ਹੋਏ। ਜਿਹਾ ਜਾਣੈ ਤੇਹੋ ਵਰਤੈ, ਜੇ ਸੋ ਆਖੈ ਕੋਇ। ਜਿਥੈ ਸੋ ਵਸਤਨ ਜਾਪੀ, ਆਪੇ ਵਰਤੋ ਜਾਣ। ਨਾਨਕ ਗਾਹ ਕਿਉ ਲਏ, ਸਕੇ ਨਾ ਵਸਤ ਪਛਾਨ। ਮਹਿਲਾ ਦੂਜਾ। ਸੋ ਕਿਉ ਅੰਧਾ ਆਖੀਐ ਜੇ ਹੁਕਮ ਅੰਧਾ ਹੋਏ। ਨਾਨਕ ਹੁਕਮ ਨ ਬੁਝਈ ਅੰਧਾ ਕਹੀਐ ਸੋਏ। ਪਉੜੀ। ਕਾਇਆ ਅੰਦਰ ਗੜ ਕੋਟ ਹੈ ਸਭ ਦਸੰਤਰ ਦੇਸਾ। ਆਪੇ ਤਾੜੀ ਲਾਈਐ ਸਭ ਮਹਿ ਪਰਵੇਸਾ। ਆਪੇ ਸਿਰਸਾ ਜੀਅਨ ਆਪੇ ਆਪ ਗੁਪਤ ਰਖੇਸਾ। ਗੁਰ ਸੇਵਾ ਤੇ ਜਾਣਿਆ ਸਚ ਪ੍ਰਗਟੀਏਸਾ। ਸਭ ਕਿਛ ਸੱਚੋ ਸੱਚ ਹੈ ਗੁਰ ਸੋਝੀ ਪਾਈ। ਸ਼ਲੋਕ ਮਹਿਲਾ ਪਹਿਲਾ। ਸਾਵਣ ਰਾਤ ਅਹਾੜ ਦਿਹ ਕਾਮ ਕ੍ਰੋਧ ਦੋਇ ਖੇਤ। ਲਬ ਵਤਰ ਦਰੋਗ ਵੀਓ ਹਾਲੀ ਰਾਹ ਕਹੇਤ। ਹਰ ਵਿਚਾਰ ਵਿਕਾਰ ਮਨ ਹੁਕਮੀ ਖੱਟੇ ਖਾਏ। ਨਾਨਕ ਲੇਖੈ ਮੰਗਿਆ ਆਉ ਜਿਣੰਦਾ ਜਾਏ। ਮਹਿਲਾ ਪਹਿਲਾ। ਭਉ ਭੋਏ ਪਵਿੱਤ ਪਾਣੀ ਸਤ ਸੰਤੋਖ ਬਲੇਦ। ਹਲ ਹਲੇਮੀ ਹਾਲੀ ਚਿਤ ਚੇਤਾ।